ਸਾਡੇ 24 ਵਾਲ ਪਿੰਡ ਦੇ ਵਿੱਚ ਅੱਜ ਕੈਂਪ ਲਗਾਇਆ ਇੱਥੇ ਇਹ ਦਾਨ ਪ੍ਰਦਾਨ ਹੋਇਆ ਕਿਸਾਨਾਂ ਦਾ ਤੇ ਖੇਤੀਬਾੜੀ ਵਿਭਾਗ ਦਾ ਖੇਤੀਬਾੜੀ ਵਿਭਾਗ ਦੇ ਡਾਕਟਰ ਸਾਹਿਬਾਂ ਨੇ ਬਹੁਤ ਚੰਗੇ ਤਰੀਕੇ ਨਾਲ ਦੱਸਿਆ ਬੀਸੀ ਸਾਹਿਬ ਨੇ ਵੀ ਵਧੀਆ ਸਮਝਾਇਆ ਤੇ ਕਿਸਾਨਾਂ ਨੇ ਵੀ ਆਪਣੀਆਂ ਮੰਗਾਂ ਰੱਖੀਆਂ ਨੇ ਤੁਹਾਨੂੰ ਬੈਲਰ ਪ੍ਰੋਵਾਈਡ ਕਰਾਇਆ ਜਾਣ ਅਸੀਂ ਜਾਣ ਤਾਂ ਜੋ ਸਾਡੀ ਪ੍ਰਾਲੀ ਦਾ ਜਿਹੜਾ ਸਾਂਸਵਾਲ ਹੋ ਸਕੇ ਤੁਹਾਨੂੰ ਪ੍ਰਾਜ ਨੂੰ ਅਗਨਾਲ ਹੋਣੀ ਪਏ ਅਸੀਂ ਪਿੰਡ ਵਲੋਂ ਵਿਸ਼ਵਾਸ ਦਿਵਾਇਆ ਕਿ ਜੇਕਰ ਸਾਨੂੰ ਪਿੰਡ ਵਿੱਚ ਵਧੀਆ ਪਰਵਾਇਡ ਕਰਾਈ ਜਾਣ ਬਿੱਲ ਪ੍ਰਵਾਇਡ ਕਰਾਈ ਜਾਣਗੇ ਤੇ ਅਸੀਂ ਅੱਗੋਂ ਤੋਂ ਪਿੰਡ ਵਿੱਚ ਵਿਸ਼ਵਾਸ ਦਵਾਣਿਆ ਕੋਈ ਵੀ ਅੱਗ ਲਾਊਗਾ ਇਹ ਅੱਜ ਜਿਹੜਾ ਅਸੀਂ ਕੈਂਪ ਲਗਾਇਆ ਹੈਗਾ ਇਹ ਉਹ ਪਿੰਡ ਅਸੀਂ ਚੁਣਿਆ ਜਿਹਦੇ ਵਿੱਚ ਅੱਗ ਦੇ 3 ਜਾਂ 4 ਇਨਸੀਡੈਂਟ ਪਿਛਲੇ ਸਾਲ ਹੋਈ ਸੀਗੇ ਤਾਂ ਇਹ ਚੌਧਰੀਵਾਲ ਤੇ ਐਨਓ ਕਾਉਂਟ ਦੇ ਪੰਚਾਇਤਾਂ ਸੀ ਤੇ ਇੱਕ ਦੋ ਹੋਰ ਵੀ ਭਲਾਏ ਸੀਗੇ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਇੱਥੇ ਇਹਨਾਂ ਨਾਲ ਅਸੀਂ ਜ਼ਮੀਨਦਾਰਾਂ ਨਾਲ ਤੇ ਫਾਰਮਰ ਨਾਲ ਗੱਲ ਕਰਕੇ ਮੈਨੂੰ ਬੜੀ ਕਲੈਰਿਟੀ ਵੀ ਹੋਈ ਵੀ ਇਹ ਕੀ ਇਹਨਾਂ ਦੀਆਂ ਸਮੱਸਿਆ ਨੇ ਕਿਉਂਕਿ ਦਫ਼ਤਰ 'ਚ ਬਹਿ ਕੇ ਸਾਨੂੰ ਵੀ ਇਹਨਾਂ ਦੀ ਸਮੱਸਿਆ ਦਾ ਨਹੀਂ ਪਤਾ ਚੱਲਦਾ ਤੇ ਅੱਜ ਆ ਕੇ ਸਾਨੂੰ ਪਤਾ ਲੱਗਿਆ ਵੀ ਇਹ ਜਿਹੜੇ ਛੋਟੇ ਜ਼ਿਮੀਂਦਾਰ ਨੇ ਇਹਨਾਂ ਦੀ ਹیثیت ਨਹੀਂ ਹੈਗੀ ਵੀ ਇਹ ਮਸ਼ੀਨਾਂ ਆਪ ਖਰੀਦ ਸਕਣ ਇੱਥੇ ਇਹਨਾਂ ਨੇ ਦੱਸਿਆ ਸੋਸਾਇਟੀ ਵੀ ਨਹੀਂ ਬਣੀ ਹੋਈ ਜਿਸ ਕਾਰਨ ਜੇ ਸੋਸਾਇਟੀ ਬਣੀ ਹੁੰਦੀ ਤਾਂ ਸੋਸਾਇਟੀ ਮਸ਼ੀਨ ਖਰੀਦ ਸਕਦੀ ਸੀ ਤਾਂ ਇਹਨਾਂ ਦੀ ਹੈਲਪ ਕਰ ਸਕਦੀ ਸੀ ਤੇ ਉਹ ਵੀ ਮੈਨੇ ਡਾਇਰੈਕਸ਼ਨਾਂ ਦਿੱਤੀਆਂ ਨੇ ਵੀ ਸੋਸਾਇਟੀ ਬਣਾਈ ਜਾਏ ਤੇ ਇੱਥੇ ਜਿਹੜੇ ਵੀ ਫਾਰਮਰ ਨੇ ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਜਿਹਦੀ ਕਿਉਂਕਿ ਸਰਕਾਰ ਨੇ ਸਬਸਿਡੀ ਦੇਣੀ ਹੈ 50 ਤੋਂ 80% ਵੀ ਉਹ ਵੀ ਅਪਲਾਈ ਕਰਨ ਵੱਤਵਾਦ ਮਸ਼ੀਨਾਂ ਲਈ ਤਾਂ ਕਿ ਅਸੀਂ ਉਹਨਾਂ ਦੀ ਮਸ਼ੀਨਾਂ ਸੈਂਕਸ਼ਨ ਕਰਕੇ ਉਹਨਾਂ ਨੂੰ ਪਿੰਡ ਦੇ ਵਿੱਚ ਮਸ਼ੀਨਾਂ ਮੁਹੱਈਆ ਕਰਾਈ ਜਾਵੇ ਤੇ ਇਹਦੇ ਨਾਲ ਹੀ ਜਿਹੜੇ ਜ਼ਿੰਮੇਵਾਰਾਂ ਨੇ ਅੱਗ ਲਾਈ ਸੀ ਮੈਨੇ ਉਹਨਾਂ ਨਾਲ ਇੰਟਰੈਕਟ ਕੀਤਾ ਤੇ ਉਹਨਾਂ ਨੇ ਮੈਨੇ ਨਾਲ ਵਾਅਦਾ ਕੀਤਾ ਵੀ ਅਸੀਂ ਹੁਣ ਇਸ ਸਾਲ ਅੱਗ ਨਹੀਂ ਲਾਵਾਂਗੇ ਤੇ ਸਾਡੀ ਸਰਕਾਰ ਸਾਨੂੰ ਸਮੇਂ ਸਿਰ ਬਿਲਰ ਤੇ ਸੁਪਰਸੀਡਰ ਮਹਈਆ ਕਰਾਈ ਜਾਵੇ ਤੇ ਅਸੀਂ ਇਹ ਇਨਸ਼ੋਰ ਕਰਾਂਗੇ ਪ੍ਰਸ਼ਾਸਨ ਵੱਲੋਂ ਤੇ ਮੈਂ ਨੇ ਐਸ ਡੀ ਐਮ ਨੂੰ ਵੀ ਤੇ ਚੀਫ ਐਗਰੀਕਲਚਰ ਨੂੰ ਵੀ ਹਦਾਇਤ ਕਰ ਦਿੱਤੀ ਹੈ ਬੜੀ ਸਖਤ ਕਿ ਇਹਨਾਂ ਦਾ ਇਨਸ਼ੋਰ ਕੀਤਾ ਜਾਵੇ ਕਿ ਇਹਨਾਂ ਨੂੰ ਪਹਿਲਾ ਜਿਹੜੇ ਛੋਟੇ ਜ਼ਿਮੀਂਦਾਰ ਨੇ ਕਿਸਾਨ ਨੇ ਇਹਨਾਂ ਨੂੰ ਸੁਪਰਸੀਡਰ ਤੇ ਆਪਣਾ ਜਿਹੜਾ ਬਿਲਰ ਹੈ ਮਹਈਆ ਕਰਾਇਆ ਜਾਵੇ ਤੇ ਇਹਨਾਂ ਨਾਲ ਕੋਈ ਤੱਕਾ ਨਾ ਹੋਵੇ ਤੇ ਇਹਦੇ ਨਾਲ ਹੀ ਸਾਰੇ ਪਿੰਡ ਨੇ ਵੀ ਅੱਜ ਇੱਥੇ ਜੋ ਇੱਥੇ ਬੜੇ ਪ੍ਰੋਗਰੈਸਿਵ ਫਾਰਮਰ ਵੀ ਆਏ ਸੀਗੇ ਜਿਨ੍ਹਾਂ ਨੇ ਪਿਛਲੇ 3-3 4-4 ਸਾਲਾਂ ਤੋਂ ਕੋਈ ਇਹ ਪ੍ਰਾਲੀ ਨਹੀਂ ਸਾੜੀ ਅਸੀਂ ਉਹਨਾਂ ਨੂੰ ਵੀ ਅੱਜ ਸਨਮਾਨਿਤ ਕੀਤਾ ਸਰਟੀਫੀਕੇਟ ਦਿੱਤੇ ਆ ਵੀ ਤਾਂ ਕਿ ਉਹਨਾਂ ਨੂੰ ਪਤਾ ਦੂਜਿਆਂ ਨੂੰ ਵੀ ਲੱਗੇ ਕਿ ਵੀ ਜੇ ਚੰਗਾ ਕੰਮ ਕਰਦੇ ਆ ਤਾਂ ਪ੍ਰਸ਼ਾਸਨ ਉਹਨਾਂ ਦਾ ਸਨਮਾਨ ਵੀ ਕਰਦਾ ਹੈਗਾ ਤੇ ਸਾਰੇ ਪਿੰਡ ਨੇ ਅੱਜ ਜਿੰਨੇ ਇੱਥੇ ਹਾਜ਼ਰ ਸੀ ਮੋਹਤਵਾਨ ਬੰਦੇ ਸਭ ਨੇ ਇਹ ਮੈਨੂੰ ਯਕੀਨ ਵੀ ਦਿਵਾਇਆ ਹੈ ਤੇ ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਸਰਕਾਰ ਦਾ ਪੂਰਾ ਸਹਿਯੋਗ ਦਵਾਂਗੇ ਤੇ ਅਸੀਂ ਪਰਾਲੀ ਨੂੰ ਨਹੀਂ ਸਾੜਾਂਗੇ ਤੇ ਮੈਨੂੰ ਇਹ ਬੜੀ ਖੁਸ਼ੀ ਹੈ ਤੇ ਇਸ ਤਰ੍ਹਾਂ ਦੇ ਅਸੀਂ ਕੈਂਪ ਬਖਵਾ ਖਬਸਰਾ ਦੇ ਲੈਵਲ ਤੇ ਐਸ ਡੀ ਐਮ ਬੀ ਡੀ ਪੀਓ ਏ ਡੀ ਸੀ ਸਾਹਿਬ ਮੈਂ ਵੀ ਜਾਵਾਂਗਾ ਪਿੰਡਾਂ 'ਚ ਹੋਰ 'ਚ ਵੀ ਅਸੀਂ ਇਹ ਜਾਰੀ ਰੱਖਾਂਗੇ ਤਾਂ ਜੋ ਕਿ ਅਸੀਂ ਜਾ ਕੇ ਵੱਧ ਤੋਂ ਵੱਧ ਜ਼ਿੰਮੇਵਾਰਾਂ ਦੀਆਂ ਸਮੇਂ ਤੋਂ ਪਹਿਲਾਂ ਉਹਨਾਂ ਦੀਆਂ ਸਮੱਸਿਆਵਾਂ ਸਮਝ ਸਕੀਏ ਤੇ ਉਸ ਮੁਤਾਬਕ ਸਮੁੱਚੇ ਪ੍ਰਬੰਧ ਕਰ ਸਕੀਏ ਜੈ ਹਿੰਦ ਠੀਕ ਸਰ ਥੈਂਕ ਯੂ